ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਇਹ ਬੇਬੀ ਸਵੈਟਰ ਬਣਾਇਆ, 8-9 ਸਾਲ ਦੇ ਬੱਚੇ ਦੇ ਜਿਹੜਾ ਇਹ ਸਵੈਟਰ ਆਰਾਮ ਨਾਲ ਆਊਗਾ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਜਿਹੜਾ ਬਣਾਉਣਾ ਦੱਸਿਆ। ਜਿਹੜੇ ਇਹਦੇ ਅਲੱਗ-ਅਲੱਗ ਪਾਰਟ ਵੀ ਮੈਂ ਤੁਹਾਨੂੰ ਬਣਾਉਣੇ ਦੱਸੇ, ਜਿਵੇਂ ਪਾਰਟ 1, 2, 3, 4, ਇਸ ਤਰ੍ਹਾਂ ਵੀ ਤੁਸੀਂ ਵੇਖ ਸਕਦੇ ਹੋ। ਸਾਰੇ ਪਾਰਟ ਮੈਂ ਪਲੇਲਿਸਟ ਵਿੱਚ ਪਾ ਦੂੰਗੀ ਤੇ ਜਿਹੜੀ ਇਹਦੀ ਪੂਰੀ ਵੀਡੀਓ ਵੀ ਮੈਂ ਆਪਣੇ ਚੈਨਲ ਤੇ ਬਣਾਈ ਹੈ, ਉਹ ਤੁਹਾਡੀ ਮਰਜ਼ੀ ਹੈ ਪਾਰਟ ਦੇਖਣੀ ਹੈ ਜਾਂ ਪੂਰੀ ਵੀਡੀਓ ਦੇਖਣੀ ਹੈ, ਤਾਂ ਜੋ ਤੁਹਾਨੂੰ ਕੋਈ ਵੀ ਮੁਸ਼ਕਲ ਨਾ ਆਵੇ, ਆਸਾਨੀ ਨਾਲ ਤੁਸੀਂ ਜਿਹੜਾ ਹੈ ਸਾਰਾ ਸਵੈਟਰ ਤੁਸੀਂ ਆਸਾਨੀ ਨਾਲ ਸਮਝ ਸਕੋ। ਤੇ ਅੱਜ ਮੈਂ ਤੁਹਾਨੂੰ ਜਿਹੜੀ ਇਹਦੀ ਲੰਬਾਈ, ਚੌੜਾਈ, ਕਿੰਨੇ ਕੁੰਡੇ ਆ, ਵੈਸੇ ਮੈਂ ਜਦੋਂ ਮੈਂ ਸਵੈਟਰ ਬਣਾਇਆ ਸਾਰਾ ਤੁਹਾਨੂੰ ਇਹ ਦੱਸਿਆ, ਪਰ ਕਈ ਵਾਰ ਕੀ ਹੁੰਦਾ ਆਪਾਂ ਸਿਰਫ ਕੁੰਡੇ ਦੇਖਣੇ ਹੁੰਦੇ, ਕਿੰਨੇ ਪਾਏ ਆ, ਕਿੰਨੀ ਲੰਬਾਈ ਆ, ਕਿਸ ਤਰ੍ਹਾਂ ਬਟਨ ਪੱਟੀ ਆ। ਅੱਜ ਮੈਂ ਇਹ ਤੁਹਾਨੂੰ ਜਿਹੜਾ ਲਿਖ ਕੇ ਦੱਸੂੰਗੀ, ਕਿੰਨੇ ਕੁੰਡੇ ਰੱਖੇ ਆ ਬਾਰਡਰ ਲਈ, ਉੱਪਰ ਕਿੰਨੇ ਵਧਾਏ ਆ, ਲੰਬਾਈ ਇਸ ਤਰ੍ਹਾਂ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਦੇਖੋ ਜੀ, ਆਪਾਂ ਬਣਾ ਰਹੇ ਹਾਂ ਬੇਬੀ ਸਵੈਟਰ ਕਹਿ ਲਓ ਜਾਂ ਕੋਟੀ ਕਹਿ ਲਓ ਪੂਰੀ ਬਾਂਹ ਦੀ, ਠੀਕ ਹੈ। 8-9 ਸਾਲ ਦੇ ਬੱਚੇ ਲਈ ਜਿਹੜਾ ਇਹ ਸਵੈਟਰ ਬਣਾਇਆ ਮੈਂ। ਹੁਣ ਤੁਹਾਨੂੰ ਇਹਦੀ ਲੰਬਾਈ ਚੌੜਾਈ ਮੈਂ ਸਾਰੀ ਦੱਸੂੰਗੀ। ਇਸ ਤਰ੍ਹਾਂ ਇਹ ਹੈਗਾ ਫਰੰਟ ਪਾਰਟ, ਇਹ ਆ ਗਿਆ ਇਸ ਤਰ੍ਹਾਂ ਬਾਰਡਰ, ਇੱਕ ਉਲਟਾ ਇੱਕ ਸਿੱਧਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਤਾਂ ਇਹਦੇ ਮੈਂ ਪਾਈ ਆ 63 ਕੁੰਡੇ। 63 ਕੁੰਡੇ ਪਾਉਣ ਤੋਂ ਬਾਅਦ ਜਿਹੜਾ ਇਹਨੂੰ 2 ਇੰਚ ਬਣਾਇਆ, ਠੀਕ ਹੈ, 2 ਇੰਚ ਬਣਾ ਕੇ ਉਸ ਤੋਂ ਬਾਅਦ 10 ਕੁੰਡੇ ਮੈਂ ਵਧਾਏ ਹੈ, 63 ਪਲੱਸ 10, 73 ਕੁੰਡੇ ਉੱਪਰ। ਕੁੰਡੇ ਕਿਸ ਤਰ੍ਹਾਂ ਵਧਾਏ ਹੈ ਇਹ ਵੀ ਮੈਂ ਤੁਹਾਨੂੰ ਦੱਸੇ ਹੈ, ਠੀਕ ਹੈ। 10 ਕੁੰਡੇ ਵਧਾਉਣ ਤੋਂ ਬਾਅਦ ਜਿਹੜੀ ਇਹਦੀ ਮੈਂ ਲੰਬਾਈ ਕੰਪਲੀਟ ਕੀਤੀ ਹੈ, ਲੰਬਾਈ ਦੇਖੋ ਤੁਹਾਨੂੰ ਜਿੰਨੀ ਵੀ ਬੱਚੇ ਲਈ ਚਾਹੀਦੀ ਹੋਊਗੀ ਉਸ ਤਰ੍ਹਾਂ ਤੁਸੀਂ ਕੰਪਲੀਟ ਕਰ ਲੈਣੀ ਹੈ, ਜਿੰਨੀ ਤੁਸੀਂ ਰੱਖਣੀ ਹੋਊਗੀ। ਤਾਂ ਮੈਂ ਜਿਹੜੀ ਇਹਦੀ ਲੰਬਾਈ ਹੈ 11 ਇੰਚ ਬਣਾ ਕੇ ਉਸ ਤੋਂ ਬਾਅਦ ਮੋਢਿਆਂ ਦੀ ਕਟਾਈ ਪਾਈ ਹੈ। ਮੋਢਿਆਂ ਦੀ ਕਟਾਈ ਦੋਨਾਂ ਸਾਈਡਾਂ ਤੋਂ ਸੇਮ ਪਊਗੀ, 2 2 1 ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ 7 ਇੰਚ, 7 ਇੰਚ ਮੋਢਿਆਂ ਦੀ ਲੰਬਾਈ ਕੰਪਲੀਟ ਕੀਤੀ ਹੈ।
ਜਦੋਂ ਮੋਢਿਆਂ ਦੀ ਕਟਾਈ ਪਾਈ ਤਾਂ ਨਾਲ ਹੀ ਇੱਥੇ ਜਿਹੜੀ ਬਟਨ ਪੱਟੀ ਚਲਾਈ ਹੈ, ਦੋਨਾਂ ਸਾਈਡਾਂ ਦੀ ਬਟਨ ਪੱਟੀ ਇਸ ਤਰ੍ਹਾਂ ਨਾਲ ਚਲਾਈ ਹੈ, ਠੀਕ ਹੈ, ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਗਲੇ ਦੀ ਕਟਾਈ ਪਾਈ ਹੈ, ਦੋਨਾਂ ਸਾਈਡਾਂ ਤੋਂ ਸੇਮ ਹੀ ਗਲੇ ਦੀ ਕਟਾਈ ਪਊਗੀ। ਤਾਂ ਗਲੇ ਦੀ ਕਟਾਈ ਪਾਈ ਮੈਂ 3 2 1 ਇਸ ਤਰ੍ਹਾਂ। ਜਦੋਂ ਆਪਣਾ 5 ਇੰਚ ਮੋਢਾ ਬਣ ਗਿਆ ਸੀ ਤਾਂ ਉਸ ਤੋਂ ਬਾਅਦ ਗਲੇ ਦੀ ਕਟਾਈ ਪਾਈ ਹੈ ਮੈਂ 3 2 1 ਇਸ ਤਰ੍ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਗਲੇ ਦੇ ਜਿਹੜੇ ਕੁੰਡੇ ਉਠਾਏ, ਬੈਕ ਪਾਰਟ ਨਾਲ ਜੋੜ ਕੇ ਫਿਰ ਗਲੇ ਦੇ ਕੁੰਡੇ ਉਠਾਏ। ਜਿਵੇਂ ਆਪਣਾ ਇਹ ਫਰੰਟ ਪਾਰਟ ਬਣਿਆ ਉਸੇ ਤਰ੍ਹਾਂ ਬੈਕ ਪਾਰਟ ਬਣਿਆ, ਬਸ ਫਰਕ ਇੰਨਾ, ਜਦੋਂ ਆਪਾਂ ਇੱਥੋਂ ਮੋਢਿਆਂ ਦੀ ਕਟਾਈ ਪਾਈ ਤਾਂ ਆਪਾਂ 7 ਇੰਚ ਕੰਪਲੀਟ ਕਰਕੇ ਇੱਕ ਸਿਲਾਈ ਦੀ ਕਟਾਈ ਪਾਈ ਹੈ ਗਲੇ ਦੀ, ਠੀਕ ਹੈ, ਕਿਉਂਕਿ ਇਹ ਫਰੰਟ ਪਾਰਟ ਹੈ। ਦੇਖੋ ਇਹ ਫਰੰਟ ਪਾਰਟ ਹੈ, ਇਸ ਲਈ ਮੋਢਿਆਂ ਦੀ ਕਟਾਈ ਦੇ ਨਾਲ ਹੀ ਇਹਦੀ ਬਟਨ ਪੱਟੀ ਜਿਹੜੀ ਬਣੀ ਹੈ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਗਲੇ ਦੀ ਕਟਾਈ ਪਾਈ ਹੈ। ਜਿਹੜਾ ਆਪਾਂ ਬਣਾਇਆ ਬੈਕ ਪਾਰਟ ਇਸ ਤਰ੍ਹਾਂ, ਇਸ ਤਰ੍ਹਾਂ 7 ਇੰਚ ਮੋਢੇ ਕੰਪਲੀਟ ਕਰ ਲਏ। ਉਸ ਤੋਂ ਬਾਅਦ 1 ਇੰਚ ਦੀ ਗਲੇ ਦੀ ਕਟਾਈ ਪਈ ਹੈ ਇੱਥੇ, ਠੀਕ ਹੈ। ਬਾਕੀ ਕੁੰਡੇ ਸੇਮ ਹੈ, ਮੋਢਿਆਂ ਦੀ ਕਟਾਈ ਸੇਮ ਹੈ, ਸਾਰਾ ਕੁਝ ਸੇਮ ਹੈ, ਬਸ ਜਿਹੜੀ ਗਲੇ ਦੀ ਕਟਾਈ ਹੈ ਇਹ ਬੈਕ ਪਾਰਟ ਦਾ ਗਲਾ ਹੈ, ਇਸ ਲਈ ਇੱਕ ਸਿਲਾਈ ਦੀ ਕਟਾਈ ਪਈ ਹੈ ਇੱਥੇ। ਤੇ ਇਹ ਆਪਣਾ ਫਰੰਟ ਪਾਰਟ ਹੈ, ਇਹ ਆਪਾਂ ਬਟਨ ਪੱਟੀ ਬਣਾਈ ਹੈ, ਇਸ ਲਈ ਜਿਹੜੀ ਇਹਦੀ ਇੱਥੇ ਹੈ ਮੋਢਿਆਂ ਦੀ ਕਟਾਈ ਦੇ ਨਾਲ ਹੀ ਬਟਨ ਪੱਟੀ ਸ਼ੁਰੂ ਕੀਤੀ। ਉਸ ਤੋਂ ਬਾਅਦ 5 ਇੰਚ ਬਣਾ ਕੇ, 5 ਇੰਚ ਮੋਢੇ ਬਣਾ ਕੇ, ਉਸ ਤੋਂ ਬਾਅਦ 2 ਇੰਚ ਜਦੋਂ ਆਪਣਾ ਰਹਿ ਗਿਆ ਸੀ ਮੋਢੇ ਬਣਾਉਣ ਵਾਲੇ ਤਾਂ 2 ਇੰਚ ਆਪਾਂ ਗਲੇ ਦੀ ਕਟਾਈ ਸ਼ੁਰੂ ਕੀਤੀ। ਉਸ ਤੋਂ ਬਾਅਦ ਗਲੇ ਦੀ ਕਟਾਈ ਪਾਈ, ਠੀਕ ਹੈ। ਫਿਰ ਦੋਨਾਂ ਸਾਈਡਾਂ ਤੋਂ ਦੋਨੇ ਪਾਰਟ ਜੋੜ ਕੇ 15-15 ਕੁੰਡੇ ਮੋਢਿਆਂ ਲਈ ਰੱਖੇ, ਇਸ ਤਰ੍ਹਾਂ ਦੋਨੇ ਪਾਰਟ ਸਵੈਟਰ ਦੇ ਜੋੜ ਲਏ। ਉਸ ਤੋਂ ਬਾਅਦ 22 ਕੁੰਡੇ ਆਪਣੇ ਇਧਰੋਂ ਉਠਾਏ, 22 ਇਧਰੋਂ, ਠੀਕ ਹੈ।
ਬੈਕ ਪਾਰਟ ਦੇ ਕੁੰਡੇ ਉਠਾਏ, 30 ਕੁੰਡੇ ਬੈਕ ਪਾਰਟ ਦੇ ਉਠਾਏ ਇਸ ਤਰ੍ਹਾਂ। ਤਾਂ ਫਿਰ ਗਲਾਈ ਵਿੱਚ ਗਲਾ ਬਣਾਇਆ, ਦੇਖੋ ਇਸ ਤਰ੍ਹਾਂ ਗੋਲ ਗਲਾ ਬਣਾਇਆ, 4 ਲਾਈਨਾਂ ਉਲਟੀਆਂ ਬਣਾ ਕੇ ਗਲਾ ਜਿਹੜਾ ਉਸ ਤੋਂ ਬਾਅਦ ਬੰਦ ਕੀਤਾ। ਫਿਰ ਆਪਾਂ ਬਾਂਹ ਬਣਾਈ, ਠੀਕ ਹੈ। ਬਾਂਹ ਲਈ ਆਪਾਂ ਬਾਰਡਰ ਲਈ ਰੱਖੇ, ਦੇਖੋ ਬਾਂਹ ਦੇ ਬਾਰਡਰ ਲਈ ਆਪਾਂ ਰੱਖੇ ਜਿਹੜੇ 31 ਕੁੰਡੇ ਰੱਖੇ, 31। ਉਸ ਤੋਂ ਬਾਅਦ 2 ਇੰਚ ਬਾਰਡਰ ਬਣਾਉਣ ਤੋਂ ਬਾਅਦ 10 ਕੁੰਡੇ ਆਪਾਂ ਇੱਥੇ ਵਧਾਏ, 41 ਕੁੰਡੇ ਹੋ ਗਏ, ਠੀਕ ਹੈ। 41 ਕੁੰਡੇ ਬਣਾਉਣ ਤੋਂ ਬਾਅਦ 1 ਇੰਚ ਦੀ ਆਪਾਂ ਬੁਣਾਈ ਕੀਤੀ 41 ਕੁੰਡਿਆਂ ਦੀ। ਫਿਰ ਹਰੇਕ ਸਿਲਾਈ ਤੇ ਆਪਾਂ ਹਰੇਕ ਚੌਥੀ ਸਿਲਾਈ ਤੇ, ਹਰੇਕ ਚੌਥੀ ਸਿਲਾਈ ਤੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਜਿਹੜਾ ਵਧਾਉਂਦੇ ਗਏ ਇਸ ਤਰ੍ਹਾਂ, ਠੀਕ ਹੈ। ਜਦੋਂ ਇਹਦੀ ਲੰਬਾਈ 11 ਇੰਚ ਕੰਪਲੀਟ ਹੋ ਗਈ, ਉਸ ਤੋਂ ਬਾਅਦ ਮੋਢਿਆਂ ਦੀ ਕਟਾਈ ਪਾਈ। ਮੋਢਿਆਂ ਦੀ ਕਟਾਈ ਜਿਵੇਂ ਆਪਾਂ ਇੱਥੇ ਸਵੈਟਰ ਦੀ ਪਾਉਣੀ ਉਸੇ ਤਰ੍ਹਾਂ ਹੀ ਪਾਈ, 2 2 1 ਇਸ ਤਰ੍ਹਾਂ, ਠੀਕ ਹੈ। ਫਿਰ 3.5 ਇੰਚ ਬਣਾ ਕੇ, 3.5 ਇੰਚ ਮੋਢੇ ਬਣਾ ਕੇ ਉਸ ਤੋਂ ਬਾਅਦ ਜਿਹੜੀ ਆਪਣੀ ਬਾਂਹ ਦੀ ਕਟਾਈ ਪਾਊਗੀ ਉਹ ਦੋਨਾਂ ਸਾਈਡਾਂ ਤੋਂ 3 ਕੁੰਡੇ, 3 ਕੁੰਡੇ ਇੱਧਰੋਂ ਘਟੇ, 3 ਕੁੰਡੇ ਇੱਧਰੋਂ ਘਟੇ, ਇਸ ਤਰ੍ਹਾਂ। ਫਿਰ ਜਦੋਂ ਆਪਣੇ 6 ਜਾਂ 7 ਕੁੰਡੇ ਰਹਿ ਗਏ ਤਾਂ ਆਪਾਂ ਉਹ ਬੰਦ ਕਰਤੇ। ਇਸ ਤਰ੍ਹਾਂ ਬਾਂਹ ਬਣੀ ਹੈ। ਇਸ ਤਰ੍ਹਾਂ ਤੁਹਾਨੂੰ ਸਾਰੀ ਮੈਂ ਮੇਜਰਮੈਂਟ ਦੇਤੀ। ਕਈ ਵਾਰ ਕੀ ਹੁੰਦਾ, ਆਪਾਂ ਕੁੰਡੇ ਹੀ ਵੇਖਣੇ ਹੁੰਦੇ ਆ ਕਿਸ ਤਰ੍ਹਾਂ ਕਿੰਨੇ ਕੁੰਡੇ ਰੱਖੇ ਆ, ਕਿਸ ਤਰ੍ਹਾਂ ਕਟਾਈ ਪਈ ਆ, ਠੀਕ ਹੈ। ਤਾਂ ਇਸ ਤਰ੍ਹਾਂ ਮੈਂ ਤੁਹਾਨੂੰ ਅੱਜ ਲਿਖ ਕੇ ਦੱਸਤਾ। ਤੁਸੀਂ ਇਸ ਤਰ੍ਹਾਂ ਸਵੈਟਰ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਬਣਾ ਸਕਦੇ ਹੋ। ਜੇਕਰ ਤੁਸੀਂ ਸਾਰੇ ਪਾਰਟ ਦੇਖਣੇ ਆ, ਤੁਸੀਂ ਬੁਣਾਈ ਦਾ ਕੰਮ ਜਿਹੜਾ ਸ਼ੁਰੂ ਕਰ ਰਹੇ ਹੋ, ਤਾਂ ਇਸ ਤਰ੍ਹਾਂ ਤੋਂ ਤੁਹਾਨੂੰ ਮੈਂ ਸਾਰੇ ਪਾਰਟ ਡਿਟੇਲ 'ਚ ਦੱਸੇ ਆ, ਠੀਕ ਹੈ। ਹਰੇਕ ਚੀਜ਼ ਕਿੰਨੇ ਕੁੰਡੇ ਕਿਸ ਤਰ੍ਹਾਂ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਸਮਝ ਲੱਗ ਸਕੇ। ਤਾਂ ਇਸ ਤਰ੍ਹਾਂ ਆਪਣਾ ਇਹ ਜਿਹੜਾ ਸਵੈਟਰ ਬਣਿਆ। ਬਾਕੀ ਜਿਹੜੀ ਸਵੈਟਰ ਦੀ ਲੰਬਾਈ ਚੌੜਾਈ ਹੈ, ਤੁਸੀਂ ਆਪਣੇ ਬੱਚੇ ਦੇ ਹਿਸਾਬ ਨਾਲ ਰੱਖਣੀ ਹੈ, ਕਿੰਨੀ ਲੰਬਾਈ ਰੱਖਣੀ ਹੈ, ਕਿੰਨੀ ਚੌੜਾਈ ਰੱਖਣੀ ਹੈ, ਕਿੰਨੇ ਕੁੰਡੇ ਪਾਉਣੇ ਹੈ। ਇਹ 8-9 ਸਾਲ ਦੇ ਬੱਚੇ ਲਈ ਮੈਂ ਬਣਾਇਆ, ਤਾਂ ਇਸ ਤਰ੍ਹਾਂ ਇੰਨੇ ਕੁੰਡੇ ਮੈਨੂੰ ਚਾਹੀਦੇ ਸੀ, ਮੈਂ ਰੱਖੇ ਆ। ਜਿਹੜੀ ਮੇਰੇ ਕੋਲ ਇਹ ਪੱਛਮ ਹੈ, ਵਰਧਮਾਨ ਦੀ ਪੱਛਮ ਹੈ, ਵਰਧਮਾਨ ਦੀ ਗੋਲ ਪੱਛਮ ਹੈ, ਠੀਕ ਹੈ। ਤੇ ਜੇਕਰ ਤੁਹਾਡੇ ਕੋਲ 3 ਪਲਾਈ ਦੀ ਪੱਛਮ ਹੋਊਗੀ ਤਾਂ ਤੁਸੀਂ ਕੁੰਡੇ ਜਿਹੜੇ 2-4 ਘੱਟ ਰੱਖ ਲੈਣੇ ਆ, ਕਿਉਂਕਿ ਜਿਹੜੀ ਇਹ ਪੱਛਮ ਹੁੰਦੀ ਹੈ ਇਹਦੇ ਕੁੰਡੇ ਆਪਾਂ ਨੂੰ ਥੋੜ੍ਹੇ ਜਿਹੇ ਜ਼ਿਆਦਾ ਰੱਖਣੇ ਪੈਂਦੇ ਆ। 3 ਪਲਾਈ ਦੀ ਪੱਛਮ ਲਈ ਆਪਾਂ ਕੁੰਡੇ ਥੋੜ੍ਹੇ ਜਿਹੇ ਘੱਟ ਰੱਖ ਲਾਂਗੇ।
ਜਿਵੇਂ ਮੈਂ ਵਰਧਮਾਨ ਪੱਛਮ ਤਾਂ ਇਹਦੇ ਕੁੰਡੇ ਰੱਖੇ ਆ ਮੈਂ 63 ਬਾਰਡਰ ਦੇ, ਤਾਂ ਤੁਸੀਂ ਜਿਹੜੀ 3 ਪਲਾਈ ਪੱਛਮ ਹੋਗੀ ਉਹਦੇ ਕੁੰਡੇ ਤੁਸੀਂ ਰੱਖ ਸਕਦੇ ਆ, 60 ਕੁੰਡੇ ਰੱਖ ਸਕਦੇ ਆ ਜਾਂ ਇਸ ਤੋਂ ਘੱਟ ਰੱਖ ਸਕਦੇ ਆ, ਠੀਕ ਹੈ। ਇਸ ਤਰ੍ਹਾਂ 5-4 ਕੁੰਡੇ ਤੁਸੀਂ ਜਿਹੜੇ ਘੱਟ ਰੱਖ ਸਕਦੇ ਆ, ਕਿਉਂਕਿ ਉਹ ਪੱਛਮ ਥੋੜ੍ਹੀ ਜਿਹੀ ਖੁੱਲ੍ਹਦੀ ਹੈ। ਜਿਹੜੀ ਆਪਣੀ ਇਹ ਪੱਛਮ ਹੁੰਦੀ ਹੈ, ਇਹ ਥੋੜ੍ਹਾ ਜਿਹਾ ਸਵੈਟਰ ਟਾਈਟ ਬਣਦਾ। ਤਾਂ ਜਿਹੜਾ ਮੈਂ ਬਾਰਡਰ ਬਣਾਇਆ ਉਹ ਬਣਾਇਆ 10 ਨੰਬਰ ਸਲਾਈਆਂ ਤੇ, ਇਸ ਤਰ੍ਹਾਂ, ਠੀਕ ਹੈ। ਤੇ ਬਾਰਡਰ ਤੋਂ ਉੱਪਰ ਬਣਾਇਆ ਜਿਹੜਾ ਮੈਂ, ਉਹਦੇ ਲਈ ਮੈਂ ਸਲਾਈਆਂ ਲਈਆਂ 9 ਨੰਬਰ, ਇਸ ਤਰ੍ਹਾਂ। ਜਿਹੜਾ ਗਲਾ ਬਣਾਇਆ ਉਹ ਵੀ 10 ਨੰਬਰ ਸਲਾਈਆਂ ਤੇ ਬਣਿਆ ਹੈ। ਗਲਾ ਤੇ ਬਾਰਡਰ 10 ਨੰਬਰ ਸਲਾਈਆਂ ਤੇ ਬਣੇ ਆ, ਬਾਕੀ ਸਾਰਾ ਜਿਹੜਾ ਇਹ ਮੈਂ 9 ਨੰਬਰ ਸਲਾਈਆਂ ਤੇ ਬਣਾਇਆ ਹੈ। ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਜਿਹੜੀ ਇੱਥੇ ਪਾਕਟ ਬਣੀ ਹੈ। ਦੋਨਾਂ ਸਾਈਡਾਂ ਤੇ 15-15 ਕੁੰਡੇ ਰੱਖ ਕੇ ਉਸ ਤੋਂ ਬਾਅਦ ਜਿਹੜੇ ਵਿੱਚ ਕੁੰਡੇ ਆ ਉਹਨਾਂ ਤੇ ਮੈਂ ਪਾਕਟ ਬਣਾਈ ਹੈ। 3.5 ਇੰਚ ਇਹਦੀ ਲੰਬਾਈ ਕੰਪਲੀਟ ਕੀਤੀ ਹੈ। ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਂਦੀ ਗਈ ਤੇ ਜਿਹੜੇ ਉੱਪਰ ਕੁੰਡੇ ਰਹਿ ਗਏ ਤਾਂ ਬੰਦ ਕਰਤੇ ਇਸ ਤਰ੍ਹਾਂ। ਬਾਅਦ ਵਿੱਚ ਜਿਹੜੇ ਕੁੰਡੇ ਉਠਾ ਕੇ ਪਾਕਟ ਬਣਾਈ ਹੈ, ਇਹ ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਇਸ ਪਾਕਟ ਦੀ ਜਿਹੜੀ ਵੀਡੀਓ ਤੁਹਾਨੂੰ ਮਿਲ ਜੂਗੀ, ਠੀਕ ਹੈ। ਤਾਂ ਇਸ ਤਰ੍ਹਾਂ ਆਪਣਾ ਸਵੈਟਰ ਬਣ ਕੇ ਕੰਪਲੀਟ ਹੋ ਗਿਆ। ਤੇ ਚਲੋ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਬੇਬੀ ਸਵੈਟਰ। ਤੇ ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਧੰਨਵਾਦ।